Budhlada ਖੇਤਰ ਅੰਦਰ ਗਊ ਸੇਵਾ ਨੂੰ ਸਮਰਪਿਤ ਸ੍ਰੀ ਪੰਚਾਇਤੀ ਗਊਸ਼ਾਲਾ ਕਮੇਟੀ ਦੀ ਚੋਣ ਅੱਜ 15 ਜੂਨ ਨੂੰ ਰੱਖੀ ਗਈ ਸੀ, ਜਿਸ ਵਿੱਚ ਅੱਜ ਨਵੇਂ ਪ੍ਰਧਾਨ ਦੀ ਚੋਣ ਹੋਣੀ ਸੀ। ਅੱਜ ਰੱਖੀ ਗਈ ਮੀਟਿੰਗ ਦੌਰਾਨ ਗਊਸ਼ਾਲਾ ਕਮੇਟੀ ਦੇ ਪ੍ਰਧਾਨ ਵਿਸ਼ਵਪਾਨ ਵੱਲੋਂ ਅਸਤੀਫੇ ਦੀ ਪੇਸ਼ਕਸ਼ ਕੀਤੀ ਗਈ। ਇਸ ਉਪਰੰਤ ਸੈਲਰ ਐਸੋਸੀਏਸ਼ਨ ਦੇ ਜ਼ਿਲ੍ਹਾ ਪ੍ਰਧਾਨ ਸ਼ਾਮ ਲਾਲ ਧਲੇਵਾ ਨੂੰ ਕਾਰਜਕਾਰੀ ਚੋਣ ਨਿਗਰਾਨ ਨਿਯੁਕਤ ਕੀਤਾ ਗਿਆ। ਇਸ ਸਮੇਂ ਚੋਣ ਕਰਾਉਣ ਲਈ ਵੱਖ-ਵੱਖ ਨਾਵਾਂ ਦੀ ਪੇਸ਼ਕਸ਼ ਕੀਤੀ ਗਈ, ਪਰੰਤੂ ਇਸ ਦੌਰਾਨ ਅਚਨਚੇਤ ਮਾਹੌਲ ਕਾਫੀ ਗਰਮ ਆ ਗਿਆ। ਇਸ ਗਰਮ ਮਾਹੌਲ ਨੂੰ ਦੇਖਦਿਆਂ ਹੋਏ ਸ਼ਾਮ ਲਾਲ ਧਲੇਵਾ ਵੱਲੋਂ ਚੋਣ ਨੂੰ ਅਣਮਿੱਥੇ ਸਮੇਂ ਲਈ ਅੱਗੇ ਪਾਉਣ ਦਾ ਐਲਾਨ ਕੀਤਾ ਗਿਆ।
ਭੈਣਾਂ, ਸਾਰੇ ਜਿੰਨੇ ਤੁਸੀਂ ਇੱਥੇ ਹਾਜ਼ਰ ਹੋ, ਸਭ ਤੋਂ ਪਹਿਲਾਂ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਨਮਸਕਾਰ। ਦੂਜੀ ਗੱਲ ਮੈਂ ਇਹ ਕਹਿਣੀ ਚਾਹੁੰਦਾ ਵੀ ਆਪਾਂ ਇਹਨੂੰ ਨਾ ਸੇਵਾ ਦਾ ਮੰਦਰ ਹੈ ਇਹ, ਨਾ ਕਿ ਇਹ ਕੋਈ ਆਪਾਂ ਅਖਾੜਾ ਬਣਾ ਰੱਖਿਆ, ਰਾਜਨੀਤੀ ਦਾ ਅਖਾੜਾ ਬਣਾ ਰੱਖਿਆ, ਕੋਈ ਕੁਝ ਬੋਲੀ ਜਾਂਦਾ, ਕੋਈ ਕੁਝ ਬੋਲੀ ਜਾਂਦਾ ਹੈ। ਜਿਹੜਾ ਬੰਦਾ ਕੋਈ ਦਿਲੋਂ ਤਨੋਂ ਮਨੋਂ ਸੇਵਾ ਕਰਨੀ ਚਾਹੁੰਦਾ, ਉਹਨੂੰ ਆਪਾਂ ਸਮਾਂ ਦੇਈਏ, ਨਾ ਕਿ ਆਪਾਂ ਰੌਲਾ ਪਾਈ ਚੱਲੀਏ। ਤੇ ਇਹਨੂੰ ਆਪਾਂ ਵੱਧ ਤੋਂ ਵੱਧ ਇਹਨੂੰ, ਜਿਵੇਂ ਆਹ ਹਾਲ ਹੈ ਆਪਣਾ, ਕਿੰਨਾ ਚਿਰ ਬਣੇ ਨੂੰ ਹੋ ਗਿਆ, ਆਪਾਂ ਕੋਈ ਡਿਵੈਲਪਮੈਂਟ ਨਹੀਂ ਹੋਈ। ਮੈਨੂੰ ਲੱਗਦਾ 5 ਸਾਲ ਹੋ ਗਏ ਮੈਨੂੰ ਦੇਖਦੇ ਨੂੰ, ਤਿੰਨ ਚਾਰ। ਅੱਜ ਪੰਚਾਇਤੀ ਗਊਸ਼ਾਲਾ ਦੀ ਚੋਣ ਰੱਖੀ ਸੀ, ਜਿਹਦੇ ਵਿੱਚ ਅੱਜ ਅਸੀਂ ਸਰਬਸੰਮਤੀ ਨਾਲ ਕਿਸੇ ਨੂੰ ਪ੍ਰਧਾਨ ਬਣਾਉਣਾ ਸੀ, ਪਰ ਇੱਥੇ ਥੋੜ੍ਹਾ ਜਿਹਾ ਨਾ ਰੌਲਾ ਰੱਪਾ ਪੈ ਗਿਆ। ਇਸ ਕਰਕੇ ਅਸੀਂ ਅਣਮਿੱਥੇ ਸਮੇਂ ਲਈ ਮੀਟਿੰਗ ਕੈਂਸਲ ਕਰਤੀ। ਕੋਈ 2-4 ਦਿਨਾਂ ਦੇ ਵਿੱਚ ਬੈਠ ਕੇ ਕਮੇਟੀ ਬਣਾਵਾਂਗੇ, ਫਿਰ ਕਮੇਟੀ ਦੇ ਹਿਸਾਬ ਨਾਲ ਜਿਵੇਂ ਕੋਈ ਕਮੇਟੀ ਫੈਸਲਾ ਕਰੂਗੀ, ਉਵੇਂ ਜ਼ਿਕਰ ਕਿਸੇ ਨੂੰ।
ਪ੍ਰਧਾਨਗੀ ਉਹਦੇ ਲਈ ਕਿੰਨੇ ਨਾਮ ਆਏ ਸੀਗੇ ਤੁਹਾਡੇ ਕੋਲ ਇੱਥੇ?
ਮੇਰੇ ਕੋਲ ਦੋ ਹੀ ਨਾਮ ਆਏ ਸੀ।
ਅੱਛਾ ਜੀ।
ਹਾਂ, ਇੱਕ ਆਇਆ ਸੀ ਆਪਣੇ ਯਸ਼ਪਾਲ ਨੇ ਰਮੇਸ਼ ਕੁਮਾਰ, ਇੱਕ ਬਾਬਾ ਸੀ, ਉਹਦਾ ਨਾਂ ਪਤਾ ਨਹੀਂ ਕੀ ਹੈ, ਨਾਂ ਨਹੀਂ ਮੈਨੂੰ ਪਤਾ।
ਕਾਰਨ ਕੀ ਹੋਇਆ ਜੀ, ਕਿਉਂ ਆਪਸ ਦੇ ਵਿੱਚ?
ਕਾਰਨ ਤਾਂ ਜੀ ਇੱਥੇ ਲੋਕ ਜ਼ਿਆਦਾ ਇਕੱਠੇ ਹੋ ਗਏ, ਲਲਾ ਲਲਾ ਹੋ ਗਈ, ਹੋਰ ਕੋਈ ਗੱਲ ਨਹੀਂ। ਹੁਣ ਅਸੀਂ ਇਹ ਫੈਸਲਾ ਕਰਿਆ ਵੀ ਅਸੀਂ 20-30 ਬੰਦਿਆਂ ਦੀ ਕਮੇਟੀ ਬਣਾਵਾਂਗੇ, ਬਸ ਉਹੀ ਫੈਸਲਾ ਲਊਗੀ। ਇਹ ਨਹੀਂ ਵੀ ਇੰਨੇ ਬੰਦਿਆਂ ਦਾ ਇਕੱਠ ਨਹੀਂ ਕਰਦੇ।
ਪੰਚਾਇਤੀ ਗਊਸ਼ਾਲਾ ਦੀ ਮੀਟਿੰਗ ਹੋਈ ਹੈ, ਬੜੀ ਅਹਿਮ ਮੀਟਿੰਗ ਹੋਈ ਸੀ, ਜਿਹਦੇ 'ਚ ਸਾਨੂੰ ਇੰਨਾ ਭਰੋਸਾ ਨਹੀਂ ਸੀ ਵੀ ਐ ਕੋਈ ਖੱਬਲਦਾਰੀ ਹੋ ਜੂ ਜਾਂ ਹੋਰ ਹੋ ਜੂ। ਇਹ ਬਹੁਤ ਮੰਦਭਾਗੀ ਗੱਲ ਹੈ। ਇਹ ਪ੍ਰਧਾਨਗੀਆਂ ਹਰ ਸਾਲ ਹੁੰਦੀਆਂ, 2 ਸਾਲ ਬਾਅਦ ਹੁੰਦੀਆਂ, ਪਰ ਕਦੇ ਇਹੋ ਜਿਹਾ ਰੌਲਾ ਅਸੀਂ ਨਹੀਂ ਦੇਖਿਆ ਜਿਹੜਾ ਹੋਇਆ। ਮੈਂ ਕਹਿੰਦਾ ਪ੍ਰਧਾਨ ਬਣਦੇ ਆਏ, ਪ੍ਰਧਾਨ ਜਾਂਦੇ, ਹਰ ਇੱਕ ਬੰਦਾ ਸਹਾਰਾ ਲੈਂਦਾ ਹੈ। ਇਹਨੂੰ ਸਿਆਸੀ ਅਖਾੜਾ ਨਾ ਬਣਾਓ।
ਇਹਨੂੰ ਗਊਸ਼ਾਲਾ ਦੀ ਸੇਵਾ ਕਰਨੀ ਹੈ ਤਾਂ ਕਰੋ, ਇਹਨੂੰ ਸਿਆਸੀ ਖਾੜੇ 'ਚ ਨਾ ਲੈ ਕੇ ਜਾਓ। ਅਸੀਂ ਇਹੀ ਗੱਲ ਕਹਿੰਦੇ ਹੋਏ 15 ਜਦੋਂ ਜੋ ਵੀ ਕਮੇਟੀ ਬਣੂਗੀ ਉਹ ਫੈਸਲਾ ਕਰੂ। ਇੰਨੇ ਕਾਰਜਕਾਰੀ ਪ੍ਰਧਾਨ ਸਾਡੇ ਸ਼ਾਮ ਲਾਲ ਜੀ ਨੇ, ਜਦੋਂ ਇਹ ਕੋਈ ਮੈਂਬਰ ਬਣਾਉਣਗੇ, 51 ਮੈਂਬਰੀ ਬਣਾ ਲਈਏ, ਕਿੰਨੇ ਦੇਖ ਕੇ ਜਿੰਨੀ ਵੀ ਬਣੂ ਉਹ ਪ੍ਰਧਾਨ ਚੁਣਨਗੇ, ਉਹਨਾਂ ਦੀ ਸਹਿਮਤੀ ਨਾਲ ਸਾਰਾ ਕੰਮ ਹੋਊ। ਜੈ ਗਊ ਮਾਤਾ।